সাডা,হা,কাডা,কাড্,ন্ড�া,ন্তযকে,খেন সাডে,কেয় দেরপা,সাডা,কেন স্সেকে. अरविंद केजरीवल न ਤਾਨਾਸ਼ਾਹੀ ਤਰੀਕੇ ਨਾਲ ਜੇਲ੍ਹ ਚ ਬੰਦ ਕਰਕੇ ਇਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਆਵਾਜ਼ ਬੰਦ ਕਰ ਦਾਂਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਆਵਾਜ਼ ਪੰਜਾਬ ਚ ਉਠਦੀ ਹੈ ਉਹਨੂੰ ਰੋਕਿਆ ਨਹੀਂ ਜਾ ਸਕਦਾ ਦਰਿਆਵਾਂ ਨੂੰ ਨੱਖੇ ਨਹੀਂ ਲੱਗਦੇ ਪੰਜਾਬ ਦਰਿਆਵਾਂ ਦੀ ਧਰਤੀ ਹੈ ਦਰਿਆਵ ਦਾ ਰਸਤਾ ਬਣਾਉਂਦੇ ਨੇ ਇਸ ਸੰਕਟ ਦੇ ਮੌਕੇ ਤੇ ਆਪਾਂ ਸਾਰੇ ਇਕੱਠੇ ਆਰਵਿੰਦ ਕੇਜਰੀਵਾਲ ਹੋਰਾਂ ਕੋਲੇ ਹਰ ਰੋਜ਼ ਵਕੀਲ ਜਾਂਦੇ ਨੇ ਸਾਰੀਆਂ ਐਕਟੀਵਿਟੀਆਂ ਜਾਂਦੀਆਂ ਉਹਨਾਂ ਕੋਲੇ ਅੱਜ ਵਾਲਾ ਇਹ ਵੀ ਤੁਹਾਡਾ ਜਿਹੜਾ ਸਵਾਗਤ ਹੈ ਇਹ ਵੀ ਉੱਥੇ ਜਾਊਗਾ ਤੇ ਨੂੰ ਨਹੀਂ ਦੱਸਾਂਗੇ ਕੱਲਾ ਸਵਾਗਤ ਹੈ ਜਿੱਦੇ ਰੈਲੀ ਕੀਤੀ ਉਹਦੇ ਤਾਂ ਗੱਲ ਹੋਰ ਹੋਣੀ ਹੈ ਸਾਰ ਸਾਰ ਜਿੰਦਾਬਾਦ ਜਿੰਦਾਬਾਦ ਜਿਲ੍ਹਾ ਲੋਹਰਾਨਾ ਸਾਰਾ ਦੇਖੋ ਕਰ ਆਮ ਆਦਮੀ ਪਾਲਦੀ ਜਿੰਦਾਬਾਦ ਸਤਿਕਾਰਯੋਗ ਬਜ਼ੁਰਗ ਖੜੇ ਨੇ ਨੌਜਵਾਨ ਵੀਰ ਖੜੇ ਨੇ ਮੇਰੇ ਵੱਲੋਂ ਗਰੰਟੀ ਹੈ ਕਿ ਆਪਾਂ ਇੱਥੋਂ ਛੱਡ ਕੇ ਨਹੀਂ ਜਾਣਾ ਮੁਲਕ ਨੂੰ ਆਪਾਂ ਨੂੰ ਨੌਕਰੀਆਂ ਇੱਥੇ ਦਿਵਾਉਣੀਆਂ ਕੰਮ ਤੁਹਾਨੂੰ ਇੱਥੇ ਕਰਵਾਉਣੇ ਨੇ ਫੈਕਟਰੀਆਂ ਤੁਹਾਨੂੰ ਇੱਥੇ 걸ਵਾਉਣੀਆਂ ਨੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਕੰਮ ਕਰੀਂ ਭਗਵਾਨ ਤਮਾਮ ਤੇਰੀ ਸ਼ੁਕਰ ਕਰਦੇ ਅੱਜ ਰਾਣੀ ਠੋਕੇ ਦੁਬਾਰਾ ਕੋਈ ਰੋਡ ਸ਼ੋਅ ਰੱਖਾਂਗੇ ਜਾਂ ਕੋਈ ਪ੍ਰੋਗਰਾਮ ਰੱਖਾਂਗੇ ਸਾਨੇ ਹਾਲ ਵਾਲੇ ਨੇ ਜਿੰਨਾ ਪਹਿਲਾਂ ਕਦੇ ਵੀ ਨਹੀਂ ਸਾਨੇ ਹਾਲ ਦੇ ਪਿਆਰ ਨੂੰ ਮੈਂ ਕਿਸੇ ਕਰੰਸੀ 'ਚ ਮਾਪ ਨਹੀਂ ਸਕਦਾ ਦੁਗਣਾ ਤਾਉਣ ਸਾਰੀ ਕਹਤਾ ਕਿ ਭਈ ਇੱਥੋਂ ਤਾਂ ਤੁਸੀਂ ਮਤਲਬ ਵੇਫਟਕਰ ਹੋ ਜਾਓ ਪੁਰਾਣੇ ਬੰਦੇ ਪਹਿਲੇ ਦਿਨ ਤੋਂ ਲੱਗੇ ਪੁਰਾਣੇ ਪਹਿਲੇ ਦਿਨ ਤੋਂ ਲੱਗੇ ਆ ਜੀ ਪਾਰਟੀ ਨਹੀਂ ਪੁਰਾਣੇ ਸਾਰੇ ਜਿੰਨੇ ਵੀ ਪੁਰਾਣੇ ਵਲੰਟੀਅਰ ਨੇ ਜਿੰਨੇ ਵੀ ਨਵੇਂ ਆ ਰਹੇ ਨੇ ਸੰਖਿਆ ਵਿੱਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰ ਵਿੱਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਆਮ ਆਦਮੀ ਪਾਰਟੀ ਹੈ ਇਹ ਮਿਹਨਤ ਕਰਨ ਨੂੰ ਮਿਹਨਤ ਕਰਨ ਵਾਲੇ ਬੰਦੇ ਨੂੰ ਆਪੀ ਭਾਲ ਲੈਂਦੇ ਆ ਸਾਡੇ ਆਪਣੇ ਉਹ ਨਹੀਂ ਚੱਲਦਾ ਕਿ ਇਹਦਾ ਭਤੀਜਾ ਉਹਦਾ ਜੀਜਾ ਇਹ ਕੰਮ ਨਹੀਂ ਆਪਣੇ ਸਿੱਧਾ ਜਿਹੜਾ ਕੰਮ ਕਰੂਗਾ ਉਹ ਅੱਗੇ ਆਊਗਾ ਔਰ ਆਪਣੇ ਜਿਹੜੇ ਐਮਐਲਏ ਨੇ ਇੱਕ ਸੈਕਿੰਡ ਭਾਵੇਂ ਨਰਿੰਦਰ ਭਰਾਜ ਆ ਭਾਵੇਂ ਉਹ ਭਾਵੇਂ ਆਪਣਾ ਮੁੰਡਾ ਫੁਰਨਾਮ ਦਾ ਭਾਵੇਂ ਮੋਲਕ ਹੈ 25 25 30 ਸਾਲ ਦੇ ਜਵਾਬ ਨੇ ਵੱਡੇ ਵੱਡੇ ਬੰਦੇ ਹਰਾਏ ਉਹਨਾਂ ਨੇ ਸਵਾਮਾ ਦੀ ਪਾਰਟੀ ਹੈ ਨਹੀਂ ਦੇਖਦੀ ਕਿ ਉਮਰ ਕਿੰਨੀ ਹੈ ਆਮਾ ਦੀ ਪਾਰਟੀ ਇਹ ਦੇਖੀ ਹੈ ਦੇਖਦੀ ਹੈ ਕਿ ਪੰਜਾਬ ਪ੍ਰਤੀ ਚਸ਼ਵਾ ਕਿੰਨਾ ਹੈ ਤੇ ਦੇਸ਼ ਪ੍ਰਤੀ ਪਿਆਰ ਕਿੰਨਾ ਹੈ ਸੋ ਮੇਰੇ ਵੱਲੋਂ ਲੇਟ ਹੋਈ ਜਾਣਾ ਮੈਂ ਤਰਕਰਕੀ ਥੋੜੇ ਆ